ਕੋਆ ਹਾਦਸਾ ਵਾਪਰੇ ਹੁੰਦਾ ਤਾਂ ਕਹਿ ਦੇ ਵੱਡਾ ਨੁਕਸਾਨ ਜਿਹੜਾ ਹੋਣਾ। ਜਾਨੀ ਇਹ ਤਾਂ ਅੰਦਰੋਂ ਜਿਹੜਾ ਵੱਡਾ ਵਾਪਰੇ। ਨਹੀਂ ਨਹੀਂ ਮੈਂ ਚੱਲਿਆ ਉਹ ਜਿਹੜੇ ਹੋਣਗੇ ਬਹੁਤ ਵੱਡੇ ਨਾਲ ਚੱਲ ਜਿਆ ਕਰਦੇ। ਇਸੇ ਦਿਨੇ ਦੀ ਬਾਤ ਬੜੀ ਜੜੀ ਆ। ਇਸੇ ਟੈਕਸਾਂ ਦੀ ਆ ਔਰ ਕੋਈ ਵੱਡਾ ਹਾਦਸਾ ਜਿਹੜਾ ਵਾਪਸ ਆ ਜਾਵੇ ਇਸ ਕਰਕੇ ਜਿਹੜੀਆਂ ਇੱਕ ਪਾਸੇ ਦੁਕਾਨਾਂ ਉਹਨਾਂ ਨੂੰ ਫਿਰ ਹਾਲ ਜਿਹੜਾ ਪੱਟੀ ਕਰਾਈ ਸਕਾ ਉਹਦੇ ਦੂਸਰੇ ਪਾਸੇ। ਆ ਇਹ ਲੱਗਿਆ ਲੱਗਾ ਸਰਦਾਰ ਕੰਮ ਕਰ। ਇਹ ਵੀ ਕਿਸਕ ਜਾਣੀ ਹਨ। ਉਹ ਕਿਸਕ ਨਹੀਂ ਆ ਅਗਲਾ ਪਾਸਾ ਸਾਰੇ ਡਿੱਗਣਾ ਬੋ ਜੀ। बहुत ਤੇ ਮੇਰੇ ਕੋਲ ਤਾਂ ਹੱਥ ਸਾਰੇ ਤੇ ਮੇਰੇ ਕੋਲ ਨੁਕਸਾਨ ਹੋਣਾ ਹੀ ਦੁਨੀਆ ਬੜੀ ਚੰਗੀ ਵਿਆਰਜ ਕਰਦਾ ਜੀ ਮਹਾਰਾਜਾ ਦੀ ਰਾਹ ਦਿੱਤੀਆਂ ਰਾਹ ਆਮ ਦਾ ਕੀ ਔਰ ਕਿਹੜੀ ਜਗ੍ਹਾ ਤੇ ਕੱਟਣਾ ਹੈ ਮੇਰਾ ਨਾਮ ਸੁਭਾਚੰਦਰਾ ਜੀ ਮਜੀਠ ਮੰਡੀ ਵਈਆਂਲੇ ਬਜ਼ਾਰ ਤੇ ਕੱਟਣਾ ਹੈ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਕੋਈ ਜਾਣੀ ਨੁਕਸਾਨ ਨਹੀਂ ਜਾਣੀ ਨਹੀਂ ਰਾਤੀ 6:30 ਜਾਂ 12ਵੇਂ ਬਿਲਡਿੰਗਾਂ ਡਿੱਗੀਆਂ ਉਹਦੇ ਕਰਕੇ ਪਟਾ ਹੋ ਗਿਆ ਸਾਹਮਣੇ ਮੰਦਿਰ ਵੀ ਸੀ ਸਕੂਲ ਵੀ ਸੀ

ਉੱਧਰ ਕਿਹੜੇ ਜਗ੍ਹਾ ਤੇ ਇੱਕ ਘਟਨਾ ਵਈ ਆਲੇ ਬਿਜਾਰ ਮੇਰੇ ਨਾਲ ਸ਼ਬਾਜ ਆ ਬਿਜਾਰ ਹੋਈ ਆ ਰਾਤ ਨੂੰ ਡਿੱਗੀ ਬਿਲਡਿੰਗ ਉੱਤੇ ਰਹਿائش ਨਹੀਂ ਸੀ ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਐਲਟੀ ਹੁੰਦੀ ਪਰ ਬਚਾ ਹੋ ਗਿਆ ਅਜੇ ਵੀ ਬਿਲਡਿੰਗ ਡਿੱਗ ਰਹੀ ਆ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਕਾਰਪੋਰੇਸ਼ਨ ਨੂੰ ਇਹਦਾ ਕੋਈ ਮਸਲਾ ਹੱਲ ਕਰੋ ਪੂਰਾ ਬਿਜਾਰ ਬੰਦ ਪਿਆ ਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਉਂ ਉਹ ਇਸ ਕਰਕੇ ਨਹੀਂ ਹੋਇਆ ਰਾਤ ਨੂੰ ਡਿੱਗੀ ਉਹਨੇ ਘਰ ਆ ਆ ਲੱਗਦਾ ਨਹੀਂ ਕਿ 30 ਡਿੱਗੀ ਤੇ ਇੱਥੇ ਜਾਨੀ ਨੁਕਸਾਨ ਹੋਣਾ ਸੀ ਬਾਜ਼ਾਰ ਚੱਲਦਾ ਵਾ ਐਵੇਂ 10-15 ਬੰਦੇ ਮਾਰੀ ਜਾਣੇ ਸੀ ਬਾਜ਼ਾਰ ਚੱਲਦਾ ਵਾ ਕੋਈ ਹੁਣਸਾਨ ਥੋੜੀ ਹੈ ਹੋਰ ਕਿੰਨੀ ਤੇ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਸਸਤਾ ਹਲਚੇ ਵਿੱਚ ਜਿਹੜੀਆਂ ਡਿੱਗੀਆਂ ਉਹ ਉਹ ਪੈਸਾ ਨੀ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕਰਨਾ ਚਾਹੀਦਾ ਉਹੀ ਨਕੂਚ ਕਰਨਾ ਹੈ ਬਗੈਰ ਮਤਲਬ ਉਹ ਕੋਈ ਬੰਦਾ ਮਰੇ ਉਹਦਾ ਕੀ ਫਾਇਦਾ ਵਾ ਕੁਈ ਬੜਾ ਦੂਰੀ ਹੈ ਆਦਮੀ ਦਾ ਬਚਾ ਹੋਣਾ ਜਿਹਦਾ ਹੋਮਮਨ ਹੋਮਮਨ ਬੀਂਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਜਰੂ ਮੰਨਿਆ ਦੇਖਿਆ ਜਾਵੇ ਤਾਂ ਨਾ ਸਭ ਤੋਂ ਵੱਡੀ ਹਾਲਕ ਮਕਾਨ ਦੀ ਜਿਹੜੀ ਅੰਗੈਲੀ ਹੈ ਦੇਖੋ ਜੀ ਇਹ ਅੰਗੈਲੀ ਦੋਨਾਂ ਦੀ ਹੈ ਪ੍ਰਸ਼ਾਸਨ ਦੀ ਵੀ ਹੈ ਮਕਾਨ ਮਾਲਕ ਦੀ ਹੈ ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਅਬੇ ਨਹੀਂ ਕਰਵਾਉਂਦਾ ਅਸੀਂ ਤੇ ਬਸ ਐਨੇ ਕਵਾਂਗੇ ਇਸ ਤੋਂ ਇਲਾਵਾ ਕੋਈ ਨਹੀਂ ਅਜੇ ਵੀ ਬਿਲਡਿੰਗ ਡਿੱਗੀ ਵੀ ਆਤ ਆਪਤਾ ਆ ਰਾਮਾ ਉਹ ਆ ਗਿਆ ਜੀ ਹੋਰ ਕੌਣ ਸੀ ਜਗਾਤੋਂ ਸਭ ਬਾਜ਼ਾਰ ਕਰਦਾ ਹੈ ਲੋਹਾ ਮੰਡੀ ਮਜੀਠ ਮੰਡੀ ਮੋੜ ਵਈਆਂ ਵਾਲਾ ਬਾਜ਼ਾਰ ਕਿੰਨੇ ਵੇ ਦੀ ਘਟਨਾ ਸਰ ਜੀ ਇਹ ਰਾਤੀ 3:15 ਵੇ ਦੀ ਕੋਈ ਜਾਨੀ ਨੁਕਸਾਨ ਕੋਈ ਜਾਨੀ ਨੁਕਸਾਨ ਕੁਛ ਨਹੀਂ ਹੋਇਆ ਅਗਰ ਬਿਨੇ ਹੁੰਦਾ ਤੇ ਦਾਵੀ ਬੰਦੇ ਮਾਰ ਦਿੰਦੇ ਕਿਹੜੀ ਸਮੇਂ ਤੇ ਕਾਰਪੋਸ਼ਨ ਅਵੇਲੇਬਲ ਧਿਆਨ ਦੇਣਾ ਚਾਹੀਦਾ ਜਰੂਰ ਜਰੂਰ ਕਾਰਪੋਸ਼ਨ ਭومی ਦੀ ਕੋਈ ਵਿਸ਼ੇਸ਼ ਤਖਨ ਵਾਲੀ ਹੈ ਉਹ ਡਿਗਨ ਅਫੀਸੀ ਕਾਰਪੋਸ਼ਨ ਵਾਲੇ ਆਏ ਨਹੀਂ ਹਟਕ ਇਹ ਤਾਂ ਬਿਲਡਿੰਗ ਐ ਹੋਈ ਜਾਂ ਪਸਾ ਹਾਲਤ ਦੇ ਵਿੱਚ ਜਿਹੜੀਆਂ ਕਿ ਸਾਹਮਣੇ ਆਈ ਉਹਦੇ ਬਿਲਡਿੰਗ ਇੱਕ ਸਾਹਮਣੇ ਵੀ ਆਉਂਦੇ ਇਹ ਢਾਣੀ ਚਾਹੀਦੀ ਹੈਗੀ ਉਹ ਵੀ ਢਾਣੀ ਚਾਹੀਦੀ ਛੱਜੇ ਦੇ ਕੋਲ ਲੰਬੇ ਸਾਰੇ ਬਹੁਤ ਚਾਲੀ ਨੁਕਸਾਨ ਹੋ ਹਾਂਜੀ ਹਾਂਜੀ